ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤਿ ਸੋਊ ਕਹਾਵੈ। ਤੈਸਾ ਹਰਖੁ ਤੈਸਾ ਉਸੁ ਸੋਗੁ, ਸਦਾ ਅਨੰਦੁ ਤਹ ਨਹੀਂ ਬਿਓਗੁ। ਤੈਸਾ ਸੁਵਰਨ ਤੈਸੀ ਉਸੁ ਮਾਟੀ, ਤੈਸਾ ਅੰਮ੍ਰਿਤੁ ਤੈਸੀ ਬਿਖੁ ਖਾਟੀ। ਤੈਸਾ ਮਾਨੁ ਤੈਸਾ ਅਭਿਮਾਨੁ, ਤੈਸਾ ਰੰਕੁ ਤੈਸਾ ਰਾਜਾਨੁ। ਜੋ ਵਰਤਾਏ ਸਾਈ ਜੁਗਤਿ, ਨਾਨਕ ਓਹੁ ਪੁਰਖੁ ਕਹੀਐ ਜੀਵਨ ਮੁਕਤਿ। ਜੋ ਵਰਤਾਏ ਸਾਈ ਜੁਗਤਿ, ਨਾਨਕ ਓਹੁ ਪੁਰਖੁ ਕਹੀਐ ਜੀਵਨ ਮੁਕਤਿ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤਿ ਸੋਊ ਕਹਾਵੈ। ਤੈਸਾ ਹਰਖੁ ਤੈਸਾ ਉਸੁ ਸੋਗੁ, ਸਦਾ ਅਨੰਦੁ ਤਹ ਨਹੀਂ ਬਿਓਗੁ। ਤੈਸਾ ਸੁਵਰਨ ਤੈਸੀ ਉਸੁ ਮਾਟੀ, ਤੈਸਾ ਅੰਮ੍ਰਿਤੁ ਤੈਸੀ ਬਿਖੁ ਖਾਟੀ। ਤੈਸਾ ਮਾਨੁ ਤੈਸਾ ਅਭਿਮਾਨੁ, ਤੈਸਾ ਰੰਕੁ ਤੈਸਾ ਰਾਜਾਨੁ। ਜੋ ਵਰਤਾਏ ਸਾਈ ਜੁਗਤਿ, ਨਾਨਕ ਓਹੁ ਪੁਰਖੁ ਕਹੀਐ ਜੀਵਨ ਮੁਕਤਿ। ਜੋ ਵਰਤਾਏ ਸਾਈ ਜੁਗਤਿ, ਨਾਨਕ ਓਹੁ ਪੁਰਖੁ ਕਹੀਐ ਜੀਵਨ ਮੁਕਤਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ।
ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋਊ ਕਹਾਵੈ। ਆਪਾਂ ਸਾਰੇ ਜੀਵਨ ਦੇ ਵਿੱਚ ਨਾ ਬੰਧਨਾਂ ਦੇ ਵਿੱਚ ਬੰਧੇ ਹੋਏ ਹਾਂ, ਇੱਕ ਤਰ੍ਹਾਂ ਦੇ ਕੈਦੀ ਹਾਂ, ਮੁਕਤ ਕੋਈ ਨਹੀਂ ਇੱਥੇ। ਆਪਾਂ ਨੂੜੇ ਹੋਏ ਹਾਂ, ਆਪਾਂ ਜਕੜੇ ਹੋਏ ਹਾਂ। ਤੇ ਜੇ ਆਪਾਂ ਪ੍ਰਭੂ ਦੀ ਆਗਿਆ ਨੂੰ ਮਿੱਠਾ ਕਰਕੇ ਮੰਨੀਏ ਨਾ, ਫੇਰ ਹੀ ਆਪਾਂ ਕਹਿ ਸਕਦੇ ਹਾਂ ਅਸੀਂ ਜੀਵਨ ਮੁਕਤ ਹਾਂ। ਤੇ ਫਿਰ ਜਿਹੜੀ ਇਹ ਅਵਸਥਾ ਹੁੰਦੀ ਹੈ ਨਾ, ਉਹਦੇ ਵਿੱਚ ਖੁਸ਼ੀ ਗਮੀ ਇੱਕੋ ਜਿਹੀ ਹੁੰਦੀ ਹੈ। ਤੈਸਾ ਹਰਖ ਤੈਸਾ ਉਸੁ ਸੋਗ, ਉਹ ਤਾਂ ਪ੍ਰਭੂ ਦਾ ਭਾਣਾ ਹੈ ਨਾ। ਸਦਾ ਆਨੰਦ ਤਹ ਨਹੀਂ ਬਿਯੋਗ, ਜਿਹੜੀ ਵੀ ਅਵਸਥਾ ਵਿੱਚ ਪਰਮਾਤਮਾ ਨੇ ਰੱਖਿਆ, ਆਨੰਦ ਹੀ ਆਨੰਦ ਹੈ, ਵਿਯੋਗ ਨਹੀਂ ਬਿਲਕੁਲ ਵੀ। ਤੈਸਾ ਸੁਵਰਨ ਤੈਸੀ ਉਸ ਮਾਟੀ, ਉਹ ਜਿਹੜਾ ਹੈ ਹੀ ਸੁਪਨਾ, ਜਿਹੜਾ ਛੱਡ ਹੀ ਜਾਣਾ, ਉੱਥੇ ਕੀ ਸੋਨਾ ਕੀ ਮਿੱਟੀ, ਬਰਾਬਰ ਸਮਝਦਾ ਹੈ ਜਿਹੜਾ ਵਿਅਕਤੀ ਇਸ ਅਵਸਥਾ ਵਿੱਚ ਪਹੁੰਚਦਾ ਹੈ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਅੰਮ੍ਰਿਤ ਵਰਗੇ ਜੇ ਹਾਲਾਤ ਨੇ ਤਾਂ ਵੀ ਕੀ, ਤੇ ਜੇ ਜ਼ਹਿਰ ਵਾਲੇ ਨੇ ਤਾਂ ਵੀ ਪਰਮੇਸ਼ਵਰ ਦਾ ਹੁਕਮ ਹੈ। ਤੈਸਾ ਮਾਨ ਤੈਸਾ ਅਭਿਮਾਨ, ਜੇ ਕਿਸੇ ਨੇ ਮਾਣ ਬਖਸ਼ਤਾ ਤਾਂ ਵੀ ਪਰਮੇਸ਼ਵਰ ਦੀ ਕਿਰਪਾ ਬਈ, ਤੇ ਜੇ ਕਿਸੇ ਨੇ ਮਾਣ ਨਹੀਂ ਕੀਤਾ, ਅਪਮਾਨ ਕਰਤਾ, ਤੇ ਕੋਈ ਗੱਲ ਨਹੀਂ। ਅਪਮਾਨ ਆਪਾਂ ਨੂੰ, ਜਦੋਂ ਮੈਂ ਹੀ ਹੈ ਨਹੀਂ, ਅੰਦਰ ਹਉਮੈ ਹੀ ਹੈ ਨਹੀਂ, ਤੇ ਅਪਮਾਨ ਆਪਾਂ ਨੂੰ ਕਿਉਂ ਲੱਗੂਗਾ? ਤੇ ਉਹ ਅਪਮਾਨ ਵੀ ਤੇ ਮਾਨ ਇੱਕੋ ਜਿਹਾ ਲੱਗਦਾ ਹੈ। ਤੈਸਾ ਰੰਕ ਤੈਸਾ ਰਾਜਾਨ। ਅਬ ਜਿਹੜੀ ਸਟੇਜ ਆ, ਸਟੇਜ ਦੇ ਵਿੱਚ ਕੋਈ ਰਾਜਾ ਵੀ ਬਣਦਾ, ਕੋਈ ਭਿਖਾਰੀ ਵੀ ਬਣਦਾ, ਫਿਲਮਾਂ ਦੇ ਵਿੱਚ ਵੀ। ਉਹ ਤਾਂ ਸੁਪਨੇ ਵਾਂਗੂ ਹੀ ਹੁੰਦਾ ਨਾ, ਜਿਸ ਤਰ੍ਹਾਂ ਡਾਇਰੈਕਟਰ ਚਾਹੁੰਦਾ ਵੈਸੇ ਉਸੇ ਤਰ੍ਹਾਂ ਬਣਨਾ ਪੈਂਦਾ ਨਾ। ਇੱਕੋ ਜਿਹਾ ਸਮਝਦਾ। ਫਿਰ ਐਸੀ ਅਵਸਥਾ ਵਿੱਚ ਜੋ ਆਤਮਾ ਪਹੁੰਚ ਜਾਂਦੀ ਹੈ, ਜੋ ਵਰਤਾਏ ਸਾਈ ਜੁਗਤ, ਜਿਸ ਤਰ੍ਹਾਂ ਪ੍ਰਭੂ ਨੇ ਭਾਣਾ ਵਰਤਾਤਾ, ਉਸੇ ਵਿੱਚ ਪੂਰੀ ਤਰ੍ਹਾਂ ਖੁਸ਼ ਹੈ। ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਉਸ ਆਤਮਾ ਨੂੰ, ਉਸ ਪੁਰਖ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਨਾ ਮੁਕਤ ਹੈ, ਇਹ ਬੰਧਨਾਂ ਵਿੱਚ ਬੰਧਿਆ ਨਹੀਂ ਹੈ। ਇਹ ਜਿਉਂਦਿਆਂ ਜੀ ਵੀ ਮੁਕਤੀ ਇਹਨੂੰ ਮਿਲ ਗਈ ਹੈ, ਜਿਹੜੀ ਆਪਾਂ ਕਹਿੰਦੇ ਨਾ ਮਰਨ ਤੋਂ ਬਾਅਦ ਮਿਲਦੀ ਹੈ। ਉਸ ਵਿਅਕਤੀ ਨੂੰ ਤਾਂ ਜਿਉਂਦਿਆਂ ਜੀ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।